ਹੈਲੋ ਜੀ ਰਿਸ਼ਤੇਦਾਰੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਮੈਂ ਵੀ ਠੀਕ ਹਾਂ। ਤੇ ਅਸੀਂ ਚੱਲੇ ਹਾਂ ਜੀ ਅੱਜ ਨਾਨਕਸਰ ਗੁਰਦੁਆਰਾ ਸਾਹਿਬ, ਨਾਨਕਸਰ ਜਗਰਾਵਾਂ ਕੋਲੇ। ਅੱਜ ਉੱਥੇ ਬਰਸੀ ਹੈ ਜੀ। ਗਰਮੀ ਬਹੁਤ, ਤਿਆਰ ਹੋਏ ਆ, ਦੇਖੋ ਜੀ ਕੀ ਹਾਲ ਹੈ। ਤੇ ਤੁਹਾਨੂੰ ਜਾ ਕੇ ਅੱਗੇ ਦਿਖਾਉਣੇ ਜੀ, ਬਣੇ ਰਹੋ ਬਲੌਗ ਨਾਲ। ਕੁਛ ਰਸਤੇ 'ਚ ਨਵਾਂ ਆਵੇ ਤਾਂ ਉਹ ਵੀ ਜ਼ਰੂਰ ਦਿਖਾਵਾਂਗੇ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਚੱਲ ਪਏ ਜੀ ਘਰੋਂ ਜਗਰਾਵਾਂ ਨਾਨਕ ਨਾਨਕਸਰ ਜੀ। ਜ਼ਿਆਦਾ ਨਾਨਕ ਮਾਤਾ ਬਹੁਤ ਜਾਂਦੇ ਆ ਤੇ ਮੇਰੇ ਮੂੰਹ ਚੋਂ ਵਾਰ-ਵਾਰ ਨਾਨਕ ਮਾਤਾ ਨਿਕਲਦਾ, ਪਰ ਜਾ ਰਹੇ ਅਸੀਂ ਨਾਨਕਸਰ ਜੀ। ਤੇ ਬਣੇ ਰਹੇ ਬਲੌਗ ਨਾਲ। ਇਹ ਮੇਰੀ ਵੱਡੀ ਬੇਟੀ ਹੈ ਜੀ। ਤੁਸੀਂ ਕਹਿੰਦੇ ਤੁਹਾਡੀ ਫੈਮਿਲੀ, ਇਹ ਵੱਡੀ ਬੇਟੀ ਮੇਰੀ ਬੈਠੀ ਹੈ, ਇਹ ਅਭੀ ਬੈਠਾ। ਹਾਂ ਦੇਖੋ ਜੀ ਨਾਨਕਸਰ, ਦੇਖੋ ਜੀ ਕਿੰਨੀ ਸੰਗਤ ਜਾ ਰਹੀ ਹੈ।
ਸੰਗਤ ਜਾ ਰਹੀ ਹੈ ਜੀ, ਸੰਗਤ
ਦੇਖੋ ਤੁਹਾਨੂੰ ਕਹਿ ਰਿਹਾ ਨਾ, ਦੇਖੋ ਜੀ ਬਹੁਤ ਸੰਗਤ ਜਾ ਰਹੀ ਹੈ ਜੀ। ਜਿਹਨੇ ਨਹੀਂ ਦੇਖਿਆ ਦੇਖੋ ਜੀ ਨਾਨਕਸਰ ਗੁਰਦੁਆਰਾ ਸਾਹਿਬ, ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਬਣੇ ਰਹੇ ਬਲੌਗ ਨਾਲ, ਦਿਖਾਉਣੇ ਜੀ ਅੱਗੋਂ ਐਂਟਰੀ ਨਾਨਕਸਰ ਦੀ।
ਆਈ ਤੇ
ਦੇਖੋ ਜੀ ਅੱਗੇ ਤੇਜ਼ ਕਰੋ, ਬੱਸ ਜਾ ਰਹੀ ਹੈ ਦੇਖੋ, ਤੇ ਨਾਲ ਪੇੜ ਹੈ, ਘਾਸ ਹੈ, ਪਤਾ ਨਹੀਂ ਹਰਿਆਵਲ ਜੀ। ਦੇਖੋ ਫਲਾਵਰ ਲੱਗੇ ਹੈ ਤੇ ਕਿਵੇਂ ਹਿੱਲੀ ਜਾ ਰਹੇ। ਹੈਲੋ ਜੀ, ਅਸੀਂ ਮੋਗੇ ਪਹੁੰਚ ਚੁੱਕੇ ਹਾਂ। ਦੇਖੋ ਜੀ, ਉਹ ਹਾਂ ਹੌਲੀ ਹੌਲੀ ਮੋਗੇ ਦਾ ਬਾਈਪਾਸ ਆ ਗਿਆ ਜੀ, ਪੁਲ ਆ ਗਿਆ।
ਕੀ ਹੋ ਗਿਆ?
ਦੇਖੋ ਜੀ ਅਸੀਂ ਹੁਣ ਥੋੜੀ ਦੇਰ ਤੱਕ ਪਹੁੰਚਾਂਗੇ ਨਾਨਕਸਰ, ਬਾਬੇ ਜੀ ਦੇ ਦਰਸ਼ਨ ਕਰਾਂਗੇ ਜੀ,
ਤੁਹਾਨੂੰ ਵੀ ਕਰਾਵਾਂਗੇ।
ਤੁਹਾਨੂੰ ਵੀ ਕਰਾਵਾਂਗੇ। ਬਣੇ ਰਹੋ ਬਲੌਗ ਨਾਲ ਤੇ ਤੁਹਾਨੂੰ ਬਲੌਗ ਦੇਖਿਓ ਪੂਰਾ, ਸੋਹਣਾ ਲੱਗੇ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਜੀ।
ਦਰਸ਼ਨ ਕਰਾ ਕੇ ਵਾਪਸ।
ਦੇਖੋ ਜੀ ਸੰਗਤ ਬਹੁਤ ਜਾ ਰਹੀ ਹੈ ਰਸਤੇ 'ਚ।
ਅਬੇ ਕੀ ਕਰਦਾ ਯਾਰ ਤੂੰ ਡਰਾਮੇਬਾਜ਼ੀ?
ਦੇਖੋ ਜੀ ਲੰਗਰ ਲੱਗਿਆ ਹੋਇਆ ਹੈ।
ਖਾਣਾ ਜੀ ਫੜੋ।
ਧੰਨ ਧੰਨ ਬਾਬਾ ਨੰਦ ਸਿੰਘ ਜੀ ਤੇ ਬਾਬਾ ਈਸਰ ਸਿੰਘ। ਤੇ ਅਸੀਂ ਪਹੁੰਚ ਰਹੇ ਹਾਂ ਨਾਨਕਸਰ ਜੀ। ਬਣੇ ਰਹੋ ਬਲੌਗ ਨਾਲ ਪਲੀਜ਼, ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ, ਪੂਰਾ ਬਲੌਗ ਦੇਖਿਓ ਜੀ, ਤੇ ਕਰਾਵਾਂਗੇ ਦਰਸ਼ਨ ਨਾਨਕਸਰ ਦੇ।
ਕਿੰਨੀ ਦੂਰ ਹੈ?
ਆ ਸਾਹਮਣੇ ਤਾਂ ਆ ਗਿਆ।
ਭੁੱਖ ਲੱਗ ਗਈ, ਬਸ ਪਹੁੰਚ ਚੁੱਕੇ ਆ ਬਾਬਾ ਜੀ ਦੇ ਆਪਾਂ ਚਰਨਾਂ 'ਚ ਤੇ ਲੰਗਰ ਪ੍ਰਸ਼ਾਦੇ ਬਹੁਤ ਕੁਝ ਚੱਲ ਰਿਹਾ। ਦੇਖੋ ਜੀ ਜ ਸੰਗਤ ਦੇਖੋ, ਬਹੁਤ ਭੀੜ ਹੈ ਜੀ, ਲਾਈਨਾਂ 'ਚ ਲੱਗੇ ਹੋਏ ਆ ਤੇ ਹੌਲੀ ਹੌਲੀ ਗੱਡੀਆਂ ਚੱਲ ਰਹੀਆਂ ਤੇ ਨਾਲ ਅਸੀਂ ਵੀ ਪਿੱਛੇ ਪਿੱਛੇ ਪਹੁੰਚ ਰਹੇ ਹਾਂ ਬਾਬਾ ਜੀ ਦੇ ਚਰਨਾਂ 'ਚ। ਕਰਾਉਣੇ ਆ ਜੀ ਪਹੁੰਚ ਕੇ ਦਰਸ਼ਨ ਨਾਨਕਸਰ ਦੇ। ਬਾਬਾ ਜੀ ਦਾ ਗੇਟ ਹੈ ਇੱਥੋਂ ਨਾਨਕਸਰ ਦਾ, ਗੁਰਦੁਆਰੇ ਸਾਹਿਬ ਦਾ। ਹਾਂਜੀ ਹਾਂਜੀ ਗੇਟ ਹੈ ਬਾਬੂ, ਗੇਟ ਹੈ, ਗੇਟ ਹੈ। ਹਾਂਜੀ, ਬਹੁਤ ਜਾਮ ਹੈ ਜੀ, ਦੇਖੋ ਰੋਡ ਬੰਦ ਹੋ ਚੁੱਕੇ ਸਾਰੇ ਪਾਸੋਂ, ਜਾਮ ਹੀ ਜਾਮ ਹੈ ਜੀ। ਦੇਖੋ ਜੀ ਬਹੁਤ ਜਾਮ ਹੈ, ਨਾਨਕਸਰ ਪਹੁੰਚਣ ਵਿੱਚ ਬਹੁਤ ਸਮਾਂ ਲੱਗ ਰਿਹਾ ਹੈ। ਨੇੜੇ ਖੜੇ ਹਾਂ ਅਸੀਂ ਤੇ ਭੀੜ ਬਹੁਤ ਹੈ ਜੀ। ਦੇਖੋ ਸੰਗਤ ਕੋਈ ਸਮਝ ਨਹੀਂ ਆ ਰਹੀ, ਪੈਦਲ ਜਾ ਰਹੀ ਹੈ, ਮੋਟਰਸਾਈਕਲ ਤੇ, ਟਰੋਲੀਆਂ ਤੇ, ਗੱਡੀਆਂ ਤੇ, ਬਹੁਤ ਜ਼ਿਆਦਾ ਭੀੜ ਹੈ। ਅਜੇ ਤਾਂ ਪਤਾ ਨਹੀਂ ਬਾਬਾ ਜੀ ਕਦੋਂ ਪਹੁੰਚਾਊਗਾ ਆਪਦੇ ਚਰਨਾਂ 'ਚ। ਅਜੇ ਤਾਂ ਦੋ ਤਿੰਨ ਕਿਲੋਮੀਟਰ ਪਿਆ, ਪਿੱਛੇ ਹੀ ਬਹੁਤ ਜਾਮ ਹੈ ਜੀ। ਦੇਖੋ ਖੜੇ ਜਾਮ 'ਚ ਫਸੇ ਸਾਨੂੰ ਘੱਟ ਤੋਂ ਘੱਟ ਅੱਧਾ ਘੰਟਾ ਹੋ ਚੁੱਕਿਆ ਜੀ।
ਹੂੰ ਹੂੰ ਇੱਧਰ ਪਿੱਛੇ ਵੀ ਸਾਰਾ ਪੂਰਾ ਲਈ ਰਹੀ ਮੈਂ ਤਕਰੀਬਨ
ਆਹ ਬਾਈਪਾਸ ਵਾਲੇ ਰੋਡ ਤੇ ਆ ਗਏ ਜੀ ਅਸੀਂ। ਇੱਧਰ ਜਗਰਾਵਾਂ ਤੇ ਇੱਧਰ ਆ ਗਿਆ ਬਰਨਾਲਾ ਜੀ, ਬਰਨਾਲਾ ਸੋਰੀ ਬਰਨਾਲਾ ਨਹੀਂ। ਦੇਖੋ ਜੀ ਪੁਲਿਸ ਵੀ ਖੜੀ ਹੈ ਵਿਚਾਰੀ, ਬਹੁਤ ਜਾਮ ਸੀ।
ਵਾਪਸ ਚੱਲੇ ਨੇ।
ਦੇਖੋ ਜੀ ਨਾਨਕਸਰ ਪਹੁੰਚ ਚੁੱਕੇ ਆ, ਬਹੁਤ ਜਾਮ ਹੈ ਜੀ। ਦੋ ਕਿਲੋਮੀਟਰ ਅੱਗੇ ਨਾਨਕਸਰ ਗੁਰਦੁਆਰਾ ਸਾਹਿਬ ਹੈਗਾ ਜੀ ਤੇ ਸੰਗਤ ਸਾਰੇ ਪਾਸੇ ਜਿੱਧਰ ਵੀ ਦੇਖਾਂਗੇ ਸੰਗਤ ਹੀ ਸੰਗਤ ਹੈ। ਪਤਾ ਨਹੀਂ ਹੁਣ ਕਿਵੇਂ ਪਹੁੰਚਾਂਗੇ, ਬਹੁਤ ਜਾਮ ਲੱਗਾ ਹੋਇਆ ਜੀ। ਦੇਖੋ ਇਧਰੋਂ ਵੀ ਜਿੱਧਰੋਂ ਵੀ ਦੇਖਦੇ ਸੰਗਤ ਹੀ ਸੰਗਤ ਆ ਰਹੀ ਹੈ।
ਦਸ ਆ ਜਾਓ।
ਬਣੇ ਰਹੋ, ਦਿਖਾਉਣੇ ਜੀ ਅੱਗੇ। ਦੇਖੋ ਜੀ ਅਸੀਂ ਵਾਪਸ ਆ ਗਏ, ਹੁਣ ਇਹ ਗੇਟ ਜਾ ਰਹੇ ਗੁਰੂ ਸਾਹਿਬ,
ਗੁਰੂਸਰ ਸਾਹਿਬ।
ਕੌਂਕੇ ਕਲਾਂ
ਗੁਰੂ ਸਾਹਿਬ, ਗੁਰੂਸਰ ਸਾਹਿਬ। ਹਾਂਜੀ, ਹੁਣ ਅਸੀਂ ਇਹ ਰੋਡ ਜਾ ਰਹੇ ਹਾਂ। ਬਹੁਤ ਭੀੜ ਸੀ, ਉਹ ਰੋਡ ਤਾਂ ਸਾਥੋਂ ਜਾਇਆ ਨਹੀਂ ਗਿਆ, ਵਾਪਸ ਭੇਜਤਾ ਉਹਨਾਂ ਨੇ।
ਕੌਂਕਾ ਕਲੇ।
ਭਾਈ ਇੱਧਰ ਵੀ ਜਾਮ ਹੈ ਮੈਨੂੰ ਲੱਗ ਰਿਹਾ। ਉਹ ਦੇਖੋ ਗੱਡੀਆਂ ਮੁੜ ਰਹੀਆਂ। ਆਹਾ ਹਾ, ਅੱਗੇ ਵੀ ਗੱਡੀਆਂ ਵਾਪਸ ਆ ਰਹੀਆਂ, ਜਾਮ ਹੈ ਜੀ।
ਹੈਲੋ ਜੀ, ਅਸੀਂ ਵਾਪਸ ਚੱਲ ਚੁੱਕੇ ਹਾਂ ਜੀ। ਨਾਨਕਸਰ ਗਏ ਸੀ ਮੱਥਾ ਟੇਕਣ, ਬਹੁਤ ਭੀੜ ਸੀ ਤੇ ਹੁਣ ਅਸੀਂ ਆ ਗਏ ਜੀ, ਵਾਪਸ ਚੱਲ ਪਏ। ਦੇਖੋ ਜੀ, ਬਹੁਤ ਭੀੜ ਸੀ, ਬਹੁਤ ਜ਼ਿਆਦਾ ਟਰਾਲੀਆਂ, ਬਹੁਤ ਜਾਮ ਚ ਫਸੇ ਅਸੀਂ, ਹੁਣ ਮਸਾਂ ਨਿਕਲੇ ਹਾਂ ਜੀ। ਦੇਖੋ ਮੂਹਰੇ ਵੀ ਟਰਾਲੀਆਂ ਜਾ ਰਹੀਆਂ ਤੇ ਬਣੇ ਰਹੋ ਬਲੌਗ ਨਾਲ, ਦਿਖਾਉਂਦੇ ਹਾਂ ਜੀ ਕੁਛ ਅੱਗੇ ਨਵਾਂ ਆਊਗਾ ਤਾਂ।
जब करनी है कर लेगा, तेरे को क्या लेना है।
ਅਜੇ ਵੀ ਹੈਗਾ ਜੀ ਅੱਗੇ ਜਾਮ, ਥੋੜਾ ਚਿਰ ਇੱਥੋਂ ਬਸ ਬਚਤ ਆ ਗਏ ਜੀ। ਬਰਨਾਲਾ ਬਾਈਪਾਸ ਆ ਗਿਆ ਜੀ। ਜੀ ਬਹੁਤ ਜਾਮ ਹੈ।
ਕੱਪੜੇ ਕੋ ਨਹੀਂ ਲੈ ਕੇ ਆਈ ਆ ਮੈਂ ਤੇਰੇ।
ਚਲੋ ਜੀ, ਬਣੇ ਰਹੋ ਬਲੌਗ ਨਾਲ, ਦਿਖਾਉਣੇ ਆ ਜੀ ਗੁਰਦੁਆਰਾ ਸਾਹਿਬ ਦਰਸ਼ਨ ਕਰਾਂਗੇ ਆਪਾਂ ਸਾਰੇ ਮਿਲ ਕੇ ਸੰਗਤਾਂ। ਹੈਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਨਾਨਕਸਰ ਗੁਰਦੁਆਰਾ ਸਾਹਿਬ ਜੀ। ਦੇਖੋ ਨੰਨੇ ਮੁੰਨੇ ਬੱਚੇ ਨਾਲ ਘੋਗਾ ਜੀ, ਅਭੀ ਅਸੀਂ ਇੰਨੇ ਫੌਜ ਆਏ ਹਾਂ ਜੀ ਬਾਬਾ ਜੀ ਦੇ।
ਗਰਭ ਤੋਂ ਪੈਦਾ ਹੁੰਦਾ ਹੈ, ਭਾਵੇਂ ਧੀ ਹੋਵੇ ਤੇ ਭਾਵੇਂ ਹੋਵੇ ਪੁੱਤਰ, ਗਰਭ ਦੇ ਵਿੱਚ ਬੜਾ ਭਾਰੀ ਦੁੱਖ ਝੱਲਦਾ ਹੈ ਤੇ ਉਸ ਤੋਂ ਬਾਅਦ ਜੇ ਉਹ ਦੁੱਖਾਂ ਨੂੰ ਸਹਿਣ ਕਰ ਲਏ ਤੇ ਫੇਰ ਇਸ ਦੁਨੀਆ ਦੇ ਵਿੱਚ ਉਹਦਾ ਜਨਮ ਹੁੰਦਾ ਹੈ।
ਹੈਲੋ ਜੀ, ਬਠਿੰਡਾ ਸਿਟੀ ਆ ਗਏ ਸੀ। ਪਿੱਛੇ ਤੋਂ ਦੋ ਤੇ ਲੁਕੇ ਪਏ, ਪਿੱਛੇ ਬੈਠੇ ਜੀ।
ਹੂੰ ਬੋਲੇਗੀ
ਬਿਗ ਬਾਜ਼ਾਰ ਆ ਗਏ, ਮਿੱਤਲ ਮੋਲ ਦੇਖੋ ਜੀ ਐਂਟਰੀ।
ਉਧਰ ਕੀ ਵਿਖਾਉਂਦੀ?
ਉਧਰ ਹੋਟਲ ਸੀ, ਮੈਂ ਹੋਟਲ ਦੇ ਇਹ ਆ ਗਿਆ ਗੇਟ ਬਿਗ ਬਾਜ਼ਾਰ ਦਾ ਤੇ ਇਹ ਗਏ ਸਾਹਮਣੇ ਨਹਿਰ ਨੂੰ, ਇੱਧਰ ਗਿਆ ਜੀ ਸਾਡੀ ਮਹੱਲੇ ਨੂੰ। ਬਣੇ ਰਹੋ ਬਲੌਕ ਨਾਲ ਜੀ। ਆ ਗਿਆ ਜੀ ਬਿਗ ਬਾਜ਼ਾਰ ਮਿੱਤਲ ਮੋਲ। ਕੀ ਹੋ ਗਿਆ ਭਰਾਵਾ, ਗੱਡੀ ਬੈਕ ਕਰ ਰਹੇ?
ਅੰਦਰ ਜਾਣਾ ਨਾ ਬਾਹਰ ਪਰ।
ਅੱਛਾ, ਇਹ ਜਾ ਰਹੇ ਬਿਗ ਬਾਜ਼ਾਰ ਜੀ।
ਇਹ ਕੰਫਰਟ ਹਾਲ ਹੈ ਜੀ, ਹੋਟਲ ਹੈ ਇੱਧਰ।
ਹੈਲੋ ਜੀ, ਬਠਿੰਡੇ ਦੀ ਹੋ ਗਈ ਸਾਡੀ ਐਂਟਰੀ, ਦੇਖੋ ਜੀ। ਤੇ ਇੱਧਰ ਆ ਗਏ ਜੀ ਐਨ ਐਫ
ਅੰਨਾ ਫਿਰ
ਐਨ ਐਫ ਐਲ ਜੀ। ਤੇ ਦੇਖੋ ਅੱਗੇ ਆ ਗਿਆ ਜੀ ਬਠਿੰਡਾ ਸਿਟੀ। ਤੇ ਹੁਣ ਆ ਜਾਣਗੀਆਂ ਬਠਿੰਡੇ ਦੀਆਂ ਝੀਲਾਂ। ਪਹੁੰਚ ਗਏ ਬਠਿੰਡੇ। ਤੇ ਬਠਿੰਡੇ ਦੇ ਮੈਂ ਨਿਸ਼ਾਨੀ ਦਿਖਾ ਦਿੰਦੀ ਜੀ ਤੁਹਾਨੂੰ। ਥਰਮਲ ਪਲਾਂਟ ਓਹਲੇ ਹੋ ਗਏ ਜੀ, ਪਹਿਲਾਂ ਦਿਖ ਰਹੇ ਸੀ, ਓਹਲੇ ਹੋ ਗਏ। ਤੇ ਅਸੀਂ ਗਏ ਸੀ ਨਾਨਕਸਰ ਤੇ ਵਾਪਸ ਆ ਗਏ ਸੀ ਘਰੇ। ਪਹੁੰਚਣ ਵਾਲੇ ਆ, ਬਣੇ ਰਹੇ ਬਲੌਗ ਦੇ ਨਾਲ, ਦਿਖਾਉਂਦੇ ਆ ਜੀ ਤੁਹਾਨੂੰ ਬਠਿੰਡਾ ਤੇ ਥਰਮਲ ਪਲਾਂਟ ਤੇ ਝੀਲਾਂ। ਲਓ ਜੀ, ਆ ਗਈ ਬਠਿੰਡੇ ਦੀ ਐਂਟਰੀ ਸਾਡੀ। ਦੇਖੋ ਜੀ, ਨਾਲ ਦਿਖ ਰਿਹਾ ਥਰਮਲ ਪਲਾਂਟ ਤੇ ਨਾਲੇ ਆ ਗਈਆਂ ਝੀਲਾਂ। ਤੇ ਸਾਡੇ ਬੱਚੇ, ਸਾਡਾ ਜਲਾਲਾਬਾਦ ਤੋਂ ਵੱਡਾ ਤੋਂ ਵੱਡੀ ਬੇਟੀ ਦਾ ਬੇਟਾ ਜੀ, ਉਹ ਕਹਿ ਰਿਹਾ ਇਹ ਨਾਨੀ ਇਹ ਕੀ ਹੈ ਵੱਡੇ ਵੱਡੇ ਤੂਤੇ? ਦੇਖੋ ਜੀ, ਇਹਨਾਂ ਨੂੰ ਕਹਿ ਰਿਹਾ ਨਾਨੀ ਇਹ ਤੇ ਕੀ ਬਣ ਰਿਹਾ ਵੱਡੇ ਵੱਡੇ ਤੂਤਿਆਂ 'ਚ? ਇਹ ਹੁਣ ਤੂਤੇ ਕੀ ਹੁੰਦੇ, ਦੱਸਿਓ ਜੀ ਤੁਸੀਂ ਕਮੈਂਟ ਕਰਕੇ। ਇੱਧਰ ਆ ਗਈਆਂ ਝੀਲਾਂ, ਦੇਖੋ ਜੀ।
ਹੋ ਗਿਆ ਜੀ, ਇਹਨੂੰ ਕੀ ਦਮ
ਤੇ ਘੋਗਾ ਜੀ ਬੋਲੋ, ਇਹਨੂੰ ਕੀ ਕਹਿੰਦੇ ਤੂਤੇ? ਆਦੀ ਉਹ ਆਪਣਾ ਪ੍ਰਜਿਸ ਬੇਟਾ ਕਹਿ ਰਿਹਾ ਨਾ ਤੂਤੇ, ਨਾਨੀ ਇਹ ਕੀ ਹੈ ਤੂਤੇ?
ਓਏ ਤੂੰ ਤੇ ਨਹੀਂ ਬੇਟਾ, ਇਹ ਹੋ ਗਿਆ ਥਰਮਲ ਪਲਾਂਟ।
ਆਹ ਦੇਖੋ ਜੀ ਥਰਮਲ ਪਲਾਂਟ।
ਹਾਂ, ਇਹ ਤੇ ਬਣਾ ਬਣਦੀ ਸੀ ਬਿਜਲੀ। ਇਹ ਹੈ ਬਾਬੇ ਨਾਨਕ ਦੇ ਨਾਮ ਤੇ ਗੁਰੂ ਨਾਨਕ ਥਰਮਲ ਪਲਾਂਟ ਬਠਿੰਡਾ। ਇਹ ਬਾਬੇ ਨਾਨਕ ਦੇ ਨਾਂ ਦੀ ਨਿਸ਼ਾਨੀ ਖੜੀ ਹੈ। ਬੰਦ ਤਾਂ ਕਈ ਦਿਨਾਂ ਦੇ ਹੋ ਗਏ ਆ, ਪਰ ਇਹ ਏਦਾਂ ਹੀ ਖੜੇ ਰਹਿਣਗੇ।
ਕਈ ਆਏ ਸੀ ਤੋੜਨ, ਪਰ ਤੋੜਨ ਨਹੀਂ ਦਿੱਤਾ ਭਾਈ। ਮੈਂ ਬਠਿੰਡੇ ਦੀ ਇਹ ਨਿਸ਼ਾਨੀ ਹੈ ਜੀ, thermal plant, Guru Nanak thermal plant ਜੀ, ਬਾਬਾ ਜੀ ਦੇ ਨਾਮ ਤੇ ਬਣੇ ਤੇ ਕਿਵੇਂ ਤੋੜ ਲੈਣਗੇ? ਤੇ ਹੋ ਗਈ ਜੀ ਐਂਟਰੀ, ਦੇਖੋ।
ਇਹਨੂੰ ਸੌ ਸਾਲ ਹੋ ਗਏ ਜੀ, ਸੌ ਸਾਲ ਤੋਂ ਵੱਧ ਬਣੇ ਨੂੰ।
ਸੌ ਸਾਲ ਹੋ ਗਏ ਜੀ, ਦੇਖੋ ਸੌ ਸਾਲ ਤੋਂ ਉੱਪਰ ਹੋ ਗਏ ਥਰਮਲ ਪਲਾਂਟ ਖੜੇ ਆ। ਦੇਖੋ ਜੀ, ਸਵਾਗਤ ਹੈ ਸਾਡਾ ਬਠਿੰਡੇ ਵਾਪਸੀ ਦਾ। ਤੇ ਹੁਣ ਆ ਗਏ ਥਰਮਲ ਪਲਾਂਟ ਦਿਖਾਉਣੇ ਤੁਹਾਨੂੰ, ਬਣੇ ਰਹੋ ਜੀ ਇੱਥੋਂ ਪੂਰੇ ਦਿਖਾ।
ਇਹ ਆ ਗਏ ਕਨਈਆ ਚੌਂਕ,
ਇਹ ਆ ਗਏ ਸਾਹਮਣੇ ਕਨਈਆ ਚੌਂਕ ਜੀ। ਇੱਧਰ ਆ ਗਏ ਥਰਮਲ ਪਲਾਟ, ਇਹ ਕਨਈਆ ਚੌਂਕ ਹੈ।
ਭਾਈ ਕਨਈਆ ਚੌਂਕ। ਆਹ ਸਲੂਨ ਸਾਡਾ
ਇਹ ਜਹਾਜ਼ ਆ ਗਿਆ ਜੀ। ਇੱਧਰ ਹੈਗਾ ਨਾ ਅੱਡਾ, ਏਅਰਪੋਰਟ ਅੱਡਾ ਹੈਗਾ ਸਾਡੇ। ਤੇ ਇਹ ਆ ਗਈ ਜੀ ਐਂਟਰੀ ਬਠਿੰਡਾ ਸਿਟੀ ਦੀ।
ਸਿੱਧਾ ਜਰਾ ਰੋਡ ਚੰਡੀਗੜ੍ਹ।
ਸਿੱਧਾ ਜਾ ਰਹੇ ਹਾਂ ਅਸੀਂ, ਚੰਡੀਗੜ੍ਹ ਰੋਡ ਗਿਆ, ਪਰ ਅਸੀਂ ਜਾ ਕੇ ਇੱਧਰ ਹੋ ਗਏ ਜੀ। ਅਸੀਂ ਹੁਣ ਜਾਵਾਂਗੇ ਘਰੇ। ਬਣੇ ਰਹੋ ਬਲੌਗ ਨਾਲ, ਦਿਖਾਉਂਦੇ ਆ ਜੀ ਅੱਗੇ ਜਾ ਕੇ। ਤੇ ਇੱਧਰ ਆ ਗਈ ਜੀ ਨਹਿਰ, ਨਹਿਰ ਆ ਗਈ। ਨਹਿਰ ਦੇਖੋ, ਬਹੁਤ ਵੱਡੀ ਨਹਿਰ ਹੈ। ਪਾਣੀ ਆ ਗਿਆ, ਕੱਲ ਤਾਂ ਸੁੱਕੀ ਸੀ। ਤੇ ਇੱਧਰ ਆ ਗਿਆ ਬਿੱਗ ਬਾਜ਼ਾਰ, ਮਿੱਤਲ ਮੋਲ ਦੇਖੋ।
ਸੋ
ਸਾਹਮਣੇ ਆ ਗਿਆ ਰੋਜ਼ ਗਾਰਡਨ। ਰੋਜ਼ ਗਾਰਡਨ ਹੀ ਬਹੁਤ ਵਧੀਆ ਹੈ ਜੀ। ਕਈ ਵਾਰ ਮੈਂ ਦੱਸਦੀ ਵੀ, ਇਹ ਤੋਂ ਲੰਘਦੇ ਹੀ ਰਹਿੰਦੇ ਅਸੀਂ ਆਮ ਹੀ।
ਅੱਛਾ, ਬਹੁਤ ਦੱਸਤਾ ਜੀ, ਬਹੁਤ ਵਧੀਆ, ਸਾਨੂੰ ਤਾਂ ਪਤਾ ਹੀ ਨਹੀਂ।
ਹਾਂਜੀ, ਤੇ ਰੋਜ਼ ਗਾਰਡਨ ਬਹੁਤ ਵਧੀਆ ਹੈ ਜੀ ਲੋਕੇਸ਼ਨ।
ਅੱਛਾ।
ਜਿਹਨੇ ਵੀ ਰੀਲਾਂ ਬਣਾਉਣੀਆਂ ਹੁਣ ਇੱਥੇ ਆ ਜਾਇਆ ਕਰੋ।
ਹਾਂ, ਉਹ ਨਾ।
ਹਾਂਜੀ। ਹੈਲੋ ਜੀ, ਅਸੀਂ ਗਏ ਸੀ ਅੱਜ ਨਾਨਕਸਰ ਤੇ ਅਸੀਂ ਆ ਗਏ ਜੀ ਘਰੇ ਹੁਣ। ਬਹੁਤ ਥੱਕ ਗਏ, ਬਹੁਤ ਭੀੜ ਸੀ ਤੇ ਬਹੁਤ ਵਧੀਆ ਲੱਗਿਆ ਜੀ ਉੱਥੇ ਬਾਬੇ ਜੀ ਦੇ ਜਾ ਕੇ ਦਰਸ਼ਨ ਕਰਕੇ। ਮਨ ਨੂੰ ਇੰਨੀ ਸ਼ਾਂਤੀ ਮਿਲਦੀ ਹੈ। ਤੇ ਪੂਰਾ ਬਲੌਗ ਦੇਖਿਓ ਜੀ, ਜੇ ਤੁਹਾਨੂੰ ਵਧੀਆ ਲੱਗੇ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਬਲੌਗ ਸਾਡਾ ਇੱਥੇ ਖਤਮ ਹੁੰਦਾ।